ਕਬੱਡੀ ਅਸਲ 'ਚ ਜਿਹੜੀ ਕਬੱਡੀ ਹੈ ਨਾ, ਕਬੱਡੀ ਆ ਜਿਹੜੇ ਜਿਹੜੇ ਝੋਲਾ ਚੁੱਕ ਰੈਫ਼ਰੀ ਹੈ ਨਾ, ਕੋਚ ਆ, ਉਹਨਾਂ ਨੇ ਕਬੱਡੀ ਦੀ ਡੰਡ ਲਾਤੀ ਆ।
ਹਾਂਜੀ ਹਾਂਜੀ
ਓਏ ਹੁਣ ਤੇ ਅਸਲ 'ਚ ਅਸਲ 'ਚ ਕਬੱਡੀ ਜਿਹੜੀ ਹੋ ਗਈ ਬੜੀ ਹੋਰ ਹਿਸਾਬ ਦੀ ਹੋ ਗਈ ਆ। ਜਦੋਂ ਅਸੀਂ ਨਵੇਂ ਨਵੇਂ ਲੱਗੇ ਉਦੋਂ ਹੁੰਦੀਆਂ ਹੀ ਚਪੇੜਾਂ ਸੀ। ਅਸਲ 'ਚ ਬੁਲਟ ਹੈਗਾ ਇਹੋ ਹੀ
ਹਾਂਜੀ, ਅਸਲ ਇਹੀ ਹੈ ਭਲਵਾਨ ਜੀ।
ਹਾਂ, ਸੱਜੇ ਬੰਨੇ ਗੇਰਾਂ ਵਾਲਾ। ਤੇ ਕੱਲ ਵੀ ਕਮੇਟੀ ਕਰਦੀ ਸੀ ਕਿ ਤੂੰ ਖੇਡ ਖੇਡ ਖੇਡਦਾ ਨਹੀਂ।
ਆਲੇ ਮੁੜ ਕੇ ਪੁੱਛੇ।
ਉਹ ਮੈਂ ਕਿਹਾ ਭਰਾਵਾ ਕੱਲ ਨੂੰ ਵੀ ਮੈਚ ਹੈ ਮੇਰੇ ਤੋਂ, ਪਰਸੋਂ ਵੀ ਮੈਚ ਹੈ, ਜੇ ਮੈਂ ਖੇਡ ਮਾਰ ਬਾਬਾ ਬਿਧੀ ਚੰਦ ਵੱਡੀ ਵੱਡੀ ਉਮਰ ਕਰੇ ਭਰਾਵਾ ਸੱਚੇ ਪਾਤਸ਼ਾਹ।
ਨਹੀਂ ਯਾਰ, ਨਿੱਕੇ ਜਿਹੇ ਦੋ ਦਿਨਾਂ ਬਾਅਦ। ਮੈਂ
ਹੈ ਅੱਛਾ
ਨਹੀਂ, ਮੇਰੇ ਘਰ ਦੇ ਮੇਰੇ ਘਰ ਦੇ ਕਹਿੰਦੇ ਵੀ ਵੀਰ ਦਾ ਉਸਤਾਦ ਆ ਗਿਆ ਜੀ।
ਚਲੋ ਮਾਰ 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 ਮਾਰ।
ਇਹੀ ਗੱਲ ਕਹਿੰਦੇ ਆ। ਭਾਜੀ ਤੁਹਾਡਾ ਠੀਕ ਆ ਹੁਣ?
ਗੋਡਾ ਹੋ ਜਾਓ ਦੋਵਾਂ ਤਿੰਨਾਂ ਦਿਨਾਂ ਤੱਕ ਸਹੀ। ਇਹਦੇ ਨਾਲ ਮਾੜਾ ਜਿਹਾ ਪੀੜ ਹੁੰਦਾ ਵਾ, ਕਰ ਲਈਏ ਸੈੱਟ ਜਿਹਾ ਥੋੜਾ ਜਿਹਾ। ਆ ਜਾਓ ਵੀਰ ਜੀ, ਆ ਜਾਓ ਆ ਜਾਓ। ਨਹੀਂ ਨਹੀਂ ਕੋਈ ਨਹੀਂ, ਉਹ ਚੱਲੀ ਜਾਣਾ, ਆ ਜਾਓ ਤੁਸੀਂ। ਮਿਹਨਤ ਨੂੰ ਫਲ ਤਾਂ ਮਿਲੂ।
ਹਾਂਜੀ, ਮਿਹਨਤ ਦਾ ਮੁੱਲ ਆ ਭਾਜੀ, ਮਿਹਨਤ ਦਾ ਮੁੱਲ। ਇੱਕ ਸ਼ੌਂਕ, ਇੱਕ
ਬੇਟੇ ਦਾ ਕੀ ਹਾਲ ਭਲਵਾਨ ਜੀ?
ਠੀਕ ਹੈ ਵੀਰ ਜੀ, ਸੈੱਟ ਹੈ।
ਸ਼ੌਂਕ
ਹਰ ਕਿਸੇ ਦਾ ਟਾਈਮ ਆਉਂਦਾ, ਮਿਹਨਤ ਜਿਹੜਾ ਕਰੂਗਾ ਉਹਨੇ ਜਾਣਾ ਹੀ ਆ।
ਆ
ਬਿਲਕੁਲ।
ਪਲੇਅਰ ਬੰਦਾ ਰੱਬ ਦਾ ਨਾਂ ਲਵੇ, ਮਿਹਨਤ ਲਾਵੇ, ਖਾਵੇ ਪੀਵੇ ਸੋਵੇ, ਬਸ ਇਹੋ ਕੰਮ ਚਾਹੀਦਾ ਪਲੇਅਰ ਨੂੰ।
ਬਸ।
ਕਿਸੇ ਗੱਲਬਾਤ 'ਚ ਨਹੀਂ ਆਉਣਾ ਚਾਹੀਦਾ, ਰੱਬ ਦਾ ਨਾਂ ਲਵੇ ਜਿੰਨਾ ਲਿਆ ਵਾ।
ਮੈਂ ਭਾਜੀ ਜਦੋਂ ਮੈਂ ਕਬੱਡੀ ਖੇਡਦਾ, ਮੇਰੀ ਹੁਣ ਉਮਰ ਤੁਸੀਂ ਮੰਨੋਗੇ ਬਤਾਲੀ ਤਰਤਾਲੀ ਸਾਲ ਉਮਰ ਆ।
ਹੂੰ
ਮੈਂ ਵੀ ਉਦੋਂ ਚੁਰੰਜਾ ਪੈਂਹਠ ਦਾ ਮੈਚ ਹੁੰਦਾ, ਸ਼ਿਲਡਾਂ ਮਿਲਦੀਆਂ।
ਹੂੰ
ਜੇ ਲੰਗਰ ਛਕਣਾ ਮੈਂ ਕਿਹਾ ਕਿੰਨੇ ਬੰਦੇ ਪਹਿਲਾਂ ਦੱਸੋ, ਪਰਚੀ ਦੇਣੀ, ਫਿਰ ਉਹਨੇ ਬੰਦੇ ਲੰਗਰ ਛਕਾ ਸਕਣਾ।
ਹੂੰ
ਤੇ ਫਿਰ ਮੇਰਾ ਡ- ਡੈਡੀ ਦੀ ਡੈਥ ਹੋ ਗਈ, ਫਿਰ ਮੇਰੇ ਤੇ ਜ਼ਿੰਮੇਵਾਰੀ ਪੈ ਗਈ। ਜੇ ਮੈਨੂੰ ਬੜਾ ਸ਼ੌਂਕ, ਮੈਂ ਵੀ ਰੇਟ ਬਹੁਤ ਵਧੀਆ ਕੱਢ ਦਿੰਦਾ।
ਕੋਈ ਨੀ, ਗਾਂ ਚੰਗੀ ਨੂੰ ਖੜਾ ਆਪਦੇ ਨੂੰ,
ਮੈਂ ਚੰਗੀ ਨੂੰ ਇਹ ਪਾਉਣਾ ਵਾ, ਆਹ ਮੁੰਡੇ ਦੇ ਪਚੰਗੀਆਂ ਦਾ ਮੈਂ ਗੁੜਤੀ ਦੇਣੀ ਭਾਈ ਦੀ। ਮੈਂ ਕੋਈ ਨੀ ਭਾਈ ਨੂੰ ਕਹਿ, ਮੈਂ ਮੰਨੇ ਨਾਲ ਕਬੱਡੀ ਖੇਡਦਾ ਆਵਾ।
ਕੋਈ ਨੀ ਲੈ ਆਓ। ਕਾਇਮ ਹੋ ਜਾਓ ਬੰਦਿਓ, ਚੰਗਾ ਵਧੀਆ ਜੇ ਮੈਚ।
ਮੈਂ ਅੱਗੇ ਆਖਣ ਡਿਆ ਵੀ ਮੈਸੇਜ ਆਇਆ ਵਾ ਵੀ ਲੇਟ ਨਾ ਹੋਵੇ ਇਹਨਾਂ ਲੌਸਮੈਂਟ ਦਾ।
ਆ ਹੋ ਸੈੱਟ।
ਸਹੀ ਗੱਲ ਹੈ।
ਆਪਣੇ ਜੇ ਅੰਗ ਪੈਰ ਹੀ ਨਹੀਂ ਸਹੀ, ਖੇਡਾਂਗੇ ਕਿੱਦਾਂ?
ਨਹੀਂ, ਬਿਲਕੁਲ ਸੀ।
ਸਰੀਰ ਬੰਦਾ ਖੇਡੂਗਾ ਤੇ ਤਾਂ ਨਾ ਤੰਦਰੁਸਤ ਹੋਊਗਾ।
ਹਾਂਜੀ ਹਾਂਜੀ।
ਤੇ ਕੱਲ ਵੀ ਕਮੇਟੀ ਕਰਦੀ ਸੀ ਕਿ ਤੂੰ ਖੇਡ ਖੇਡ ਖੇਡਦਾ ਨਹੀਂ।
ਆਲੇ ਮੁੜ ਕੇ ਪੁੱਛੇ।
ਉਹ ਮੈਂ ਕਿਹਾ ਭਰਾਵਾ ਕੱਲ ਨੂੰ ਵੀ ਮੈਚ ਹੈ ਮੇਰੇ ਤੋਂ, ਪਰਸੋਂ ਵੀ ਮੈਚ ਹੈ, ਜੇ ਮੈਂ ਖੇਡੂੰਗਾ ਤੇ ਫੇਰ ਕਰਿਓ।
ਨਹੀਂ ਯਾਰ, ਨਿੱਕੇ ਜਿਹੇ ਦੋ ਦਿਨਾਂ ਬਾਅਦ।
ਮੈਂ ਕਿਤੇ ਯਾਰ ਪਲੇਅਰ ਦੀ ਮਜਬੂਰੀ ਸਮਝੋ, ਮੇਰਾ ਕਿਹੜਾ ਜੀ ਨਹੀਂ ਕਰਦਾ ਖੇਡਣ ਨੂੰ। ਮੈਂ ਐਦਾਂ ਆਉਣਾ ਨਾ, ਮੈਂ ਬੋਰ ਹੁੰਨਾ ਵਾਂ ਐਦਾਂ।
ਹਾਂ ਹਾਂ, ਸਹੀ ਗੱਲ ਹੈ।
ਜੇ ਮੈਂ ਰੈਡੀ ਹੋਊਂਗਾ ਮੇਰਾ ਦਿਮਾਗ ਫਰੈਸ਼ ਹੋਊਗਾ, ਮੈਂ ਖੇਡ ਖੂਡ ਕੇ ਦਿਮਾਗ ਰਿਲੈਕਸ ਹੋ ਗਿਆ, ਤੁਰ ਫਿਰ ਜਾਣਾ। ਐਦਾਂ ਮੈਂ ਕੱਪੜੇ ਕੱਪੜਿਆਂ 'ਚ ਤਾਂ ਮੈਂ ਘਰੇ ਵੀ ਕੱਪੜਿਆਂ 'ਚ ਹੀ ਆ।
ਹਾਂਜੀ ਹਾਂਜੀ, ਸਹੀ ਗੱਲ।
ਇਹ ਜਿਹੜਾ ਪਲੇਅਰ ਖਲੋਂਦਾ ਨਾ, ਜਿਹਦੀ ਸੱਟ ਲੱਗਦੀ, ਉਹ ਜ਼ਿਆਦਾ ਟੈਨਸ਼ਨ 'ਚ ਹੁੰਦਾ।
ਆਪ ਸਹੀ ਗੱਲ ਆ। ਉਹਦਾ ਮਨ ਆਉਂਦਾ, ਮਨ ਤੋਂ ਬੁੜਕਦਾ ਯਾਰ ਮੈਂ ਵੀ ਜੀ।
ਹਾਂ ਉਹ ਹਾਂ ਹੁਣ ਭਲਾ ਕੀ ਚੱਕਰ ਹੁੰਦਾ, ਇੱਕ ਜਾ ਪਲੇਅਰ ਨੇ ਖੇਡ ਗਿਆ, ਵਾਰਮ ਅਪ ਹੋ ਗਿਆ, ਬਾਡੀ ਚੋਂ ਮੁੜਕਾ ਨਿਕਲ ਗਿਆ, ਮਿਹਨਤ ਲੱਗ ਗਈ,
ਮਜਬੂਰੀ ਆ ਗਈ।
ਹਾਂਜੀ,
ਅਬ ਸਾਰੀ ਗੇਮ ਹੀ ਮਾਈਂਡ ਦੀ ਆ, ਮਾਈਂਡ ਰਿਲੈਕਸ ਹੋ ਗਿਆ, ਬਸ ਠੀਕ ਹੈ।
ਸਹੀ ਗੱਲ।
ਭੱਜ ਨੱਠ ਲਿਆ ਨਾ, ਸਾਰਾ ਕੁਝ ਠੀਕ ਹੋ ਜਾਣਾ।
ਸਹੀ ਗੱਲ ਸਹੀ।
ਹੁਣ ਜਦੋਂ ਲੱਗੀ ਸੱਟ ਹੈ ਤੇ ਫਿਰ ਉਹਨੂੰ ਕੀ ਕਰ ਸਕਦੇ? ਉਹ ਤੇ ਫਿਰ ਸਮਾਂ ਪਾ ਕੇ ਠੀਕ ਹੋਣੀ ਆ।
ਕੀ ਕਰ ਸਕਦੇ?
ਉਹ ਤੇ ਕੋਈ ਸਮਝ ਲੇ ਚਾਹੇ ਨਾ ਸਮਝ ਲੇ, ਉਹ ਤੇ ਉਹਦੀ ਥਿਊਰੀ ਹੈ। ਉਹਦੇ ਕਰਕੇ ਮੈਂ ਆਪਦਾ ਨੁਕਸਾਨ ਥੋੜੀ ਕਰਾਉਣਾ।
ਸਹੀ ਗੱਲ।
ਬਿਲਕੁਲ।
ਕੋਈ ਮੈਨੂੰ ਕਹੀ ਜਾਵੇ ਨਹੀਂ ਭਲਵਾਨਾ ਹੀ ਤੈਨੂੰ ਵੇਖਣਾ ਹੀ ਵੇਖਣਾ ਜੀ ਸਦਕੇ ਵੇਖਣਾ ਇਹ ਜੇ ਤੁਹਾਡਾ ਪਿਆਰ ਆ, ਪਰ ਮੇਰੀ ਮਜਬੂਰੀ ਆ।
ਨਹੀਂ ਨਹੀਂ, ਕੋਈ ਨਹੀਂ ਭਾਈ।
ਨਹੀਂ ਨਹੀਂ, ਕੋਈ ਸਮ ਜਦੋਂ ਸਮਝਦਾ ਨਹੀਂ ਆ।
ਜਿੰਨਾ ਚਿਰ ਤੁਹਾਡੀ ਗੱਲ ਸਹੀ, ਜਿੰਨਾ ਚਿਰ ਬੰਦਾ ਤੰਦਰੁਸਤ ਨਹੀਂ, ਉਹਨਾਂ ਚਿਰ ਬੰਦੇ ਦਾ ਫਿਰ ਕੀ।
ਹਾਂ ਨਹੀਂ ਤਾਂ ਜਿੰਨਾ ਚਿਰ ਆਪਾਂ ਸ- ਠੀਕ ਨਹੀਂ ਨਾ, ਉਹਨਾਂ ਚਿਰ ਕੀ ਕਰ ਸਕ।
ਹਾਂਜੀ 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 ਹਾਂਜੀ
ਮਾੜਾ ਮੋਟਾ ਉਦਾਂ ਹੋਵੇ ਨਾ, ਮਸਲ ਬਾਂਹ ਬੂਹ ਹੋਵੇ, ਚਲੋ ਉਦਾਂ ਹੋਵੇ ਸਰ ਜਾਂਦਾ।
ਹਾਂਜੀ ਹਾਂਜੀ।
ਲੱਤਾਂ ਦੇ ਤੇ ਭੱਜਣਾ, ਲ- ਲੱਤਾਂ ਦੇ ਤੇ ਸਾਰਾ ਕੰਮ ਹੈ।
ਹੂੰ।
ਇਦਾਂ ਬੈਠਾ ਨਹੀਂ ਜਾਂਦਾ ਯਾਰ, ਬੰਦਾ ਖੇਡਦਾ ਹੋਵੇ ਵਧੀਆ, ਦਿਮਾਗ ਫਰੈਸ਼ ਜਿਹਾ ਰਹਿੰਦਾ। ਇਦਾਂ ਦੇ ਔਖਾ ਜਿਹਾ ਹੋਈ ਜਾਂਦਾ ਕੰਮ। ਬੁਲਟ ਬੁਲਟ ਕਿਹਦਾ ਹੈ? ਆਪਣਾ ਭਲਵਾਨ ਤੁਹਾਡਾ। ਕਿੰਨਾ ਮਾਡਲ ਆ?
ਇਹਦਾ ਨਹੀਂ ਸ਼ੌਂਕ ਲੈਂਦਾ।
ਕਵਲ ਕਿੰਨਾ ਮਾਡਲ ਓਏ?
ਗਿਆਰਾਂ ਮਾਡਲ,
ਇੱਕ ਵਾਰੀ ਵਿੱਚ ਉਹਦਾ ਉਸਤਾਦ ਬੜਾ ਹੈ ਨਾ, ਇਹ ਮੇਰੇ ਸਾਹ ਜਿਹੜੇ ਖੱਬੇ ਬੰਨੇ ਗੇਅਰ ਵਾਲੇ ਦੋ ਹਜ਼ਾਰ ਦਸ ਤੱਕ ਹੀ ਆਏ ਸ਼ਾਇਦ, ਹਨਾ?
ਤੁਹਾਡੇ ਨਾਲ ਕਿੰਨਾ ਮਾਡਲ ਭਲਵਾਨ ਜੀ?
ਦੋ ਹਜ਼ਾਰ ਸੱਤ।
ਨੌ ਤੱਕ। ਨੌ ਤੱਕ, ਨੌ ਨਹੀਂ, ਦਸ ਤੱਕ ਵੀ ਹੈਗੇ, ਦਸ ਤੱਕ ਆਏ।
ਸੱਤ ਦਾ। ਨਹੀਂ, ਜਿਹੜਾ ਮੇਰੇ ਕੋਲ
ਸੱਤ ਚ ਤੇ
ਬੜਾ ਸੋਹਣਾ ਨਹੀਂ,
ਸੱਤ ਮਾਡਲ ਜਿਹੜਾ।
ਟਾਵਾਂ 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 ਕੰਮ ਹੁੰਦਾ ਹੈ।
ਪੁੱਠੇ ਗੇਅਰ ਵਾਲਾ ਬੁਲਟ ਲੈਣਾ, ਦੂਜਾ ਬੁਲਟ ਨਹੀਂ ਆ।
ਤੇ ਜਿਹੜਾ ਦੂਜਾ ਚਲਾਉਂਦਾ ਉਹਨੂੰ ਭੁਲੇਖਾ ਬੜਾ ਪੈਂਦਾ ਨਾ।
ਬੜਾ ਚੱਲਿਆ ਸੀ ਇਹਦਾ ਕਰੇਜ਼ ਜਿਹਾ।
ਹਾਂ,
ਹੈਂ,
ਜਿਹੜਾ ਦੂਜਾ ਚਲਾਉਣ ਗਿੱਝਾ ਹੋਵੇ ਉਹਨੂੰ ਭੁਲੇਖਾ ਬੜਾ ਪੈਂਦਾ।
ਮੈਂ ਤਾਂ ਇਹਨੂੰ ਬੁਲਟ ਨਹੀਂ
ਅਸਲ 'ਚ ਬੁਲਟ ਹੈਗਾ ਇਹੋ ਹੀ
ਨਾ।
ਹਾਂਜੀ, ਅਸਲ ਇਹੀ ਹੈ ਭਲਵਾਨ ਜੀ।
ਖੱਬ ਆ, ਸੱਜੇ ਬੰਨੇ ਗੇਰਾਂ ਵਾਲਾ। ਉਦਾਂ ਸਾਰੇ ਖੱਬੇ ਬੰਨੇ ਵਾਲੇ ਹੁੰਦੇ ਆ।
ਹੂੰ। ਪਰ ਉਹ ਉਹ ਜਿਹੜੇ ਪੁਰਾਣੇ ਬੁਲਟ ਸੀ ਨਾ, ਆਵਾਜ਼ ਹੀ ਉਸਤਾਦ ਵੱਖਰੀ, ਨਹੀਂ ਗੱਲ ਬਣੀ ਗਾ ਜਿੱਥੋਂ ਮਰਜੀ ਹੈ।
ਉਹ ਮਰ ਸਹੀ ਗੱਲ।
ਆ ਹੀ ਆ ਪੁਰਾਣਾ ਇਹੋ ਹੀ ਆ।
ਨਹੀਂ ਨਹੀਂ, ਇਹ ਨਹੀਂ, ਇਹ ਨਹੀਂ,
ਮੈਂ ਕਿਹਾ ਬੱਬਾ ਦਾ ਘਲਾ ਉਹਨਾਂ ਨੂੰ,
ਨਹੀਂ ਨਹੀਂ, ਇਹ ਇਹ ਇਲੈਕਟਰਾ ਵਾ,
ਹਾਂ
ਸਟੈਂਡਰਡ ਸਟੈਂਡਰਡ।
ਸਟੈਂਡਰਡ ਹੁੰਦਾ ਇਹ ਆ। ਸਟੈਂਡਰਡ ਮੇਰੇ ਤੋਂ ਦੋ ਹਜ਼ਾਰ ਸੱਤ ਮਾਡਲ ਆ,
ਆਹੋ,
ਪੁੱਛ ਲਾ ਭਾਵੇਂ।
ਉਹ ਸਟੈਂਡਰਡ ਆ। ਅਸੀਂ ਦੋ ਕਢਾਏ ਸੀ ਦੋ ਹਜ਼ਾਰ ਸੱਤ ਚ,
ਹਾਂਜੀ
ਹਾਂ
ਹਾਂ,
ਇੱਕ ਇਹਦੇ ਨਾਲ ਦਾ ਕਢਾਇਆ ਸੀ ਸੇਮ, ਇੱਕ ਮੇ- ਇੱਕ ਕਢਾਇਆ ਸੀ ਕਾਲੇ ਰੰਗ ਦਾ, ਉਹ ਉਹ ਸਟੈਂਡਰਡ ਹੀ, ਇੱਕ ਇਲੈਕਟਰਾ ਸੀ।
ਹਾਂਜੀ ਹਾਂਜੀ।
ਤੇ ਦੂਜਾ ਮੇਰਾ ਉਦੋਂ ਨਿਕਲਿਆ ਸੀ ਅਠਾਹਠ ਹਜ਼ਾਰ ਦਾ,
ਠੀਕ ਆ। ਹਾਂ, ਤੇ ਹੁਣ ਕਿੱਥੇ ਚਲੀ ਗਿਆ?
ਅਠਾਹਠ ਹਜ਼ਾਰ ਰੁਪਏ ਦਾ ਨਿਕਲਿਆ।
ਮੈਂ ਤੁਹਾਨੂੰ ਉਸਤਾਦ ਦੱਸਾਂ,
ਤੇ ਉਦੋਂ ਡਾਊਨ ਪੇਮੈਂਟ ਅਸੀਂ ਦੋਵਾਂ ਦੀ ਦਿੱਤੀ ਸੀ ਤੀਹ ਹਜ਼ਾਰ ਰੁਪਈਆ, ਪੰਦਰਾਂ ਪੰਦਰਾਂ ਹਜ਼ਾਰ ਰੁਪਈਆ।
ਹੁਣ ਚੱਲ ਜਿੱਦਾਂ ਮਰਜ਼ੀ ਹਾਰ ਲਿਆ ਗਿਆ, ਕੋਈ ਹੋਰ ਵੀ ਵੱਡੇ ਮੋਟਰਸਾਈਕਲ ਆ ਕੇ ਬੜੇ ਆ ਗਏ ਆ, ਪਰ ਜੋ ਬੁਲਟ ਬੁਲਟ ਹੀ ਹਾਲੇ ਤੱਕ।
ਠੀਕ। ਉਹਦੇ ਨਾਲ ਦੀ ਰੀਸ ਨਹੀਂ ਆਈ ਕੋਈ।
ਉਹ ਹਾਰਲੇ ਜਿਹੜਾ ਦਿੰਦੇ ਉਹ ਤੇ ਛੋਟਾ ਹੀ ਦਿੰਦੇ ਆ
ਹਾਂ,
ਹਾਂਜੀ,
ਕਬੱਡੀ ਚ, ਦੋ ਮੇਰੇ ਦੋ ਡੇਢ ਲੱਖ, ਡੇ- ਦੋ ਕੁ ਲੱਖ ਵਾਲਾ ਹੀ ਆ,
ਦੋ ਦੋ ਢਾਈ ਲੱਖ ਲੱਗ ਗਿਆ।
ਇੰਨੇ ਕੁ ਵਾਲੇ ਭਲਵਾਨ ਜੀ ਉਹ
ਤੇ ਉਹਦੇ ਦੇ ਉੱਤੇ ਤੇ ਬ- ਬੁਲਟ ਆਉਂਦਿਆ ਵਾ।
ਹੂੰ
ਲੋ ਮਾਡਲ ਹੀ ਆ ਉਹ ਵੀ।
ਹੂੰ।
ਇਹ ਪੁੱਠੇ ਗੇਰਾਂ ਦਾ ਭਲਵਾਨ ਜੀ ਰੱਟਾ ਹੀ ਮੁੰਡੇ ਨੇ ਲਿਆਂਦਾ ਨਵਾਂ ਨਵਾਂ ਮੋਟਰਸਾਈਕਲ। ਮੈਂ ਲਿਆ ਚਲਾ ਕੇ ਵੇਖੀਏ, ਤੇ ਮੈਂ ਗਿੱਝਾ ਸਪਲੈਂਡਰ ਚਲਾਉਣ।
ਅੱਛਾ। ਹੂੰ। ਅੱਛਾ।
ਮੈਂ ਆਪਣੇ ਭਜਾਇਆ ਤੇ ਮੁੰਡਾ ਇਦਾਂ ਆ ਗਿਆ, ਸਾਈਕਲ ਚਲਾਉਂਦਾ ਅੱਗੇ।
ਅੱਛਾ।
ਮੈਂ ਦੂਜੇ ਪਾਸੇ ਬ੍ਰੇਕ ਮਾਰ ਬੈਠਾ ਭਲਵਾਨਾ, ਉਹ ਬ੍ਰੇਕ ਹੀ ਵੱਜਣੀ ਕੋਈ, ਜਾ ਕੇ ਸਾਈਕਲ ਜਾਂ ਸਾਈਕਲ ਵਿੰਗਾ ਹੋ ਗਿਆ ਉਹਦੇ ਕੋਲ।
ਹਾਂ, ਹੋਰ ਵੀਰ ਜੀ? ਹੋਰ ਬਾਬਾ ਕੀ ਹਾਲ? ਮਾਰ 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 ਭਲਵਾਨ ਜੀ ਦੀ।
ਮੈਂ ਲਾ ਲੂ ਕੇ ਲੱਤਾਂ ਨੂੰ ਡੱਕਿਆ ਸਾਈਕਲ ਵਿੱਚ।
ਜੱਫੇ ਦੀ ਨਹੀਂ, ਜੱਫੇ ਚੱਲ ਬੰਦੇ ਆਪਣੇ ਪਾਉਂਦੇ ਸੀ। ਜਦੋਂ ਉਹ ਬੰਦੇ ਨੇ ਮੁੰਡੇ ਨੇ ਭੰਗੜਾ ਜਿਹਾ ਪਾਇਆ ਨਾ, ਫਿਰ ਮੈਨੂੰ ਬੜਾ ਮਹਿਸੂਸ ਹੋਇਆ ਵੀ ਸੋਨਾ ਜੇ ਤੂੰ ਨਾਲ ਹੁੰਦਾ ਨਾ, ਖੇਡਦਾ ਹੁੰਦਾ, ਮੈਨੂੰ ਜੱਫੇ ਦੀ ਨਹੀਂ ਬਰਾਬਰ ਡਾਂਗ ਫਿਰਨੀ ਉੱਥੇ ਗੱਲ,
ਉਹ ਮੈਂ ਛੱਡਣੀਆਂ ਹੈਗੀਆਂ, ਮੈਂ ਤੈਨੂੰ
ਕਿਹੜਾ ਮੁੰਡਾ ਕਿਹੜਾ?
ਹਨਾ?
ਪਤਾ ਹੀ ਆ।
ਉਹ ਹੈਗਾ ਉਧਰ ਪਾਰ ਵਾਲ, ਚੱਲ ਵਧੀਆ ਜਾਫੀ ਸੀ, ਹਨਾ?
ਅੱਛਾ।
ਵੀ ਨਹੀਂ ਤੇ ਮੈਂ ਤਾਂ ਕੱਲ ਵੀ ਆਪਣੀ ਰੀਝ ਪੂਰੀ ਕੀਤੀ।
ਨਹੀਂ ਅੱਜ ਨਹੀਂ ਹੈਗੇ। ਉਹ ਗੱਲ ਉਹ ਨਹੀਂ ਹੁੰਦੀ ਹੁਣ ਯਾਰ, ਗੱਲ ਸੁਣ, ਇੱਕ ਗੇਮ ਆ ਵੇਖ।
ਚੱਲ ਤੁਸੀਂ ਨਾ ਸਾਲੀ ਨਾ ਅਣਖੀ ਮੁੱਕੀ ਵੀ ਬੰਦਿਆਂ 'ਚ।
ਗੱਲ ਉਹਨੇ ਮਾਰੀ ਡਡਵਿੰਡੀ ਦੇ ਚਪੇੜ, ਉਹਨੇ ਮੂੰਹ ਤੇ ਮਾਰੀ ਨਾ, ਤੇ ਡਡਵਿੰਡੀ ਨੇ ਉਹਨੂੰ ਨੱਪ ਕੇ ਉਹਦੇ ਲੱਕ 'ਚ ਮਾਰਤੀ।
ਹਾਂ ਹੂੰ ਹਾਂ
ਉਹ ਕਹਿੰਦਾ ਵੀ ਜਿਹੜੀ ਮੈਂ ਮਾਰੀ ਆ ਤੈਨੂੰ ਉਹ ਸਹੀ ਆ, ਤੇ ਜਿਹੜੀ ਤੂੰ ਮੇਰੇ ਲੱਕ 'ਚ ਮਾਰਦਾ ਉਹ ਗਲਤ ਆ।
ਹਾਂ।
ਮੈਂ ਕਿਹਾ ਵੀ ਇਹ ਕਿੱਦਾਂ ਸਹੀ ਆ ਤੇ ਗਲਤ ਆ?
ਸਤਿ ਸ਼੍ਰੀ ਅਕਾਲ ਉਸਤਾਦ ਜੀ। ਆ ਜੀ ਉਸਤਾਦ ਜੀ ਮੁੰਡਾ
ਹੋਰ ਸੱਚੀ ਭੈਣ ਜੀ ਆ ਜਾ ਪੁੱਤ।
ਆ ਜੀ ਚਿਲ ਜਾ ਵੀਰ ਵੀਰ
ਆ ਮਾਰ ਮਾਰ ਮਾਰ,
ਕੋਈ ਗੱਲ ਨਹੀਂ,
ਮੈਂ
ਕੋਈ ਨਹੀਂ ਕੋਈ
ਵੀਡੀਓ ਬਣਾ ਲਾ।
ਕਰਦਾ ਇੱਧਰ ਇੱਥੋਂ ਨਾ ਇਦਾਂ
ਹਾਂ
ਇਹਨੂੰ ਪਾਉਣਾ ਜੀ ਉਸਤਾਦ ਜੀ ਤੁਹਾਡਾ ਚੇਲਾ
ਇਹਦੇ ਨਾਲ ਵੀ ਤੇਰੀ ਰੀਝ ਹੁੰਦੀ, ਤੇਰੇ ਦਿਲ ਨਾ ਕਰਦਾ
ਮਹਾਰਾਜ ਮਹਾਰਾਜ। ਕਿੱਦਾਂ ਭਲਵਾਨਾ
ਵੀਰ।
ਤੇ ਤੇਰੇ ਨਾਲ ਨਹੀਂ ਨਾ ਇਦਾਂ ਨਾ ਤੇ ਜਿਹੜਾ ਕਿ ਆ ਮੁੱਕੀ ਮੁੱਕਦਾ ਵਾ।
ਤਾਂ ਨੂੰ ਵੇ ਓਏ
ਬਣਾ ਦੇ, ਸ਼ੁਰੂ ਕਰ ਦੇ
ਇੱਧਰ, ਓ ਮੰਮੀ ਵੱਲ ਵੇ, ਆਪਦੀ ਵੱਲ ਉਧਰ ਉਹ ਵੇ
ਵੀਰ। ਸ਼ਾ ਕੋਡੀ ਕੋਡੀ ਕਰਦੇ।
ਹੈਂ।
ਭਾਜੀ ਬੜੀ ਕਬੱਡੀ ਖੇਡਦਾ ਸੀ।
ਚਲੋ ਮਹਾਰਾਜ ਕੋਈ ਨਹੀਂ, ਖਿਡਾਓ ਕਬੱਡੀ ਕੇ। ਓਏ ਰੋਣਾ ਨਹੀਂ ਆ ਹੈਂ।
ਨਹੀਂ ਵੀਰ, ਵੀਰ,
ਇੱਧਰ ਓਏ, ਕਿੰਨੇ ਚਿਰ ਦਾ ਹੋ ਗਿਆ?
ਵੀਰ। ਇਹ ਡੇਢ।
ਡੀ ਮਾਰ ਕੇ ਤੇ ਕੰਜਰ ਦਾ ਮੁੜ ਕੇ ਬਹਿ ਗਿਆ ਸਿੰਗਿਆਂ ਦੇ ਹੈ ਓਏ।
ਕੰਮ ਗਰਮ ਕਰਕੇ
ਕੱਲ ਮਾਰ ਕੇ ਉਹਦੇ ਲੱਕ 'ਚ ਤੇ ਮੁੜ ਕੇ ਬਹਿ ਗਿਆ।
ਦੂਜਾ।
ਇਹਦਾ ਚੇਤਾ ਸੀ ਤੁਹਾਡਾ ਜਿਹੜਾ ਤੁਹਾਡੇ ਨਾਲ ਪਹਿਲਾਂ ਦਾ ਸੀ ਕੱਦੀ ਦਾ ਭਤੀਆ, ਉਹਨੇ ਲੜਾਈ ਕਰਾ ਕੇ ਸਾਲੇ ਦਾ ਬੰਨੇ ਤੋਂ ਜਾਣਾ ਮੁੱਕੀ ਉਹ ਮੁੱਕੀ ਦੋਵੇਂ ਬੰਨੇ ਚੱਲਣ ਦੇ।
ਹਾਂ
ਭਾਜੀ ਤੁਸੀਂ ਤਾਂ ਸੇਮ ਲਾਗੇ ਖੜੇ, ਕਿਹੜੇ ਹਿਸਾਬ ਨਾਲ ਉਹਨੇ ਮਾਰੀ ਤੁਸੀਂ ਤਾਂ ਵੇਖੀ ਭਾਜੀ।
ਨਹੀਂ, ਮੈਂ ਮੈਂ ਨਹੀਂ ਵੇਖੀ, ਮੈਂ ਤੇ ਤੇਰੀ ਵੇਖੀ ਜਿਹੜੀ ਤੂੰ ਮਾਰੀ ਆ। ਮੈਂ ਉਹਦੀ ਨਹੀਂ ਵੇਖੀ, ਮੈਂ ਉਹਦੀ ਨਹੀਂ ਵੇਖੀ।
ਮੈਂ ਤਾਂ ਦੋਵਾਂ ਦੀ ਨਹੀਂ ਵੇਖੀ।
ਉਹ ਚਲੋ ਕਬੱਡੀ ਯਾਰ ਹੈਗੀ ਚਪੇੜਾਂ ਦੀ ਗੇਮ, ਚਲੋ ਉਹਨੇ ਮਾਰਤੀ ਤੂੰ ਮਾਰਤੀ, ਲੜਨ ਦਾ ਤੇ ਫਾਇਦਾ ਹੀ ਨਹੀਂ ਹੈ।
ਨਹੀਂ ਗੱਲ ਭਲਵਾਨ ਜੀ,
ਕੀ ਉਹਨੇ ਵੀ ਐਡਾ ਬਰਛਾ ਮਾਰਤਾ ਈ, ਤੂੰ ਵੀ ਉਹ ਭੱਜੇ ਆਏ ਦੂਜੇ। ਓਏ ਹੁਣ ਤੇ ਅਸਲ 'ਚ ਅਸਲ 'ਚ ਕਬੱਡੀ ਜਿਹੜੀ ਹੋ ਗਈ ਬੜੀ ਹੋਰ ਹਿਸਾਬ ਦੀ ਹੋ ਗਈ ਆ। ਜਦੋਂ ਅਸੀਂ ਨਵੇਂ ਨਵੇਂ ਲੱਗੇ ਉਦੋਂ ਹੁੰਦੀਆਂ ਹੀ ਚਪੇੜਾਂ ਸੀ।
ਬਿਲਕੁਲ ਸਹੀ ਹੈ।
ਹੁਣ ਅਸੀਂ ਕਿੰਨੀ ਵਾਰ ਮੈਂ ਰੌਲਾ ਪਾਉਂਦਾ ਵੀ ਉਦੋਂ ਕਬੱਡੀ ਖੇਡਦਾ ਹੀ ਵੱਡੇ ਦਿਲ ਵਾਲਾ ਸੀ।
ਹਾਂਜੀ।
ਹੁਣ ਤੇ ਜਿਹੜੇ ਕਬੱਡੀ ਖੇਡਦੇ ਮਾਡਲ ਬਣ ਗਏ ਮੁੰਡੇ।
ਬਿਲਕੁਲ
ਉਦੋਂ ਜਦੋਂ ਵੱਜਦੀਆਂ ਸੀ ਨਾ ਚਪੇੜਾਂ, ਤੇ ਜਿਸ ਤਰ੍ਹਾਂ ਮਾਵਾਂ ਪੁੱਤ ਨਹੀਂ ਸੰਭਾਲਦੀਆਂ, ਇਹੋ ਜਿਹਾ ਕੰਮ ਹੁੰਦਾ ਸੀ। ਹੀਰੇ ਠੱਟੀ ਵਾਲੇ ਹੋਣੀ ਤੇ ਜਾਂ ਦੂਜਾ ਕੰਮੂ ਫਤਿਹਾਬਾਦ ਉਹਨਾਂ ਦੀ ਕਬੱਡੀ ਜਦੋਂ ਹੋਣੀ, ਦੰਦਾਂ 'ਚੋਂ ਲਹੂ ਨਿਕਲ ਜਾਣਾ, ਬੁੱਲ ਪਾੜ ਜਾਣੇ।
ਸਹੀ ਹੈ।
ਆ ਸ਼ਿਕਾਰ ਮਾਛੀਆਂ ਵਾਲੇ ਨੇ ਲੱਗਣਾ, ਬਲਕਾਰੇ ਨੇ ਕੱਦੀ ਉਹਨਾਂ ਤੇ, ਕੱਦੀ ਨੇ ਗਾੜੀਆਂ, ਕੱਦੀ ਨੇ ਨਾ ਨਾ ਕੱਦੀ ਨੇ ਗਾੜੀਆਂ ਮਾਰਨੀਆਂ ਨਾਸਾਂ ਦੇ ਕਰ ਕਰਕੇ, ਤੇ ਬਲਕਾਰਾ ਵੀ ਜ਼ਿਆਦਾ ਹੀ ਹੁੰਦਾ ਸੀ, ਤੇ
ਮਾਰ ਕੇ ਤਾਂ ਬਾਅਦ ਚ ਕਹਿਣਾ ਵੀ ਕੋਈ ਨਹੀਂ ਪੁੱਤ।
ਹਾਂਜੀ।
ਬਲਕਾਰੇ ਨੇ ਵੀ ਮਾਰਨੀਆਂ ਗਾੜੀਆਂ। ਕੰਨਾਂ 'ਚ ਕੰਨਾਂ 'ਚ ਟੀ ਟੀ ਦੀ ਆਵਾਜ਼ ਆਉਂਦੀ ਹੁੰਦੀ ਸੀ।
ਸਹੀ ਹੈ।
ਅਸੀਂ ਅਸੀਂ ਤਾਂ
ਮਲਕੀਤ ਕੰਨਾਂ 'ਚ ਪੱਕਾ ਇੰਨਾ ਰੂੰ ਦਿੰਦਾ ਹੁੰਦਾ, ਕੰਨਾਂ 'ਚ ਇੰਨਾ ਰੂੰ ਦੇਣਾ ਕੰਨ ਦੇ ਵਿੱਚ ਕਿ ਜਦੋਂ ਚਪੇੜ ਵੱਜਣੀ ਕੰਨਾਂ 'ਚ ਝੱਪੇ ਆਉਣੇ ਆ।
ਅੱਛਾ।
ਤੇ ਹੁਣ ਕਿਹੜੇ ਪਲੇਅਰ ਮੈਨੂੰ ਦੱਸ ਵੀ ਕੰਨਾਂ 'ਚ ਰੂੰ ਦਿੰਦੇ?
ਉਹ
ਕੋਈ ਨਹੀਂ ਭਲਵਾਨ ਜੀ।
ਉਹ ਮੈਂ ਤੁਹਾਨੂੰ ਗੱਲ ਦੱਸਣ ਦਿਆਂ, ਬਲਕਾਰੇ ਭਾਂਦੀ ਨਾ।
ਕਬੱਡੀ ਅਸਲ 'ਚ ਜਿਹੜੀ ਕਬੱਡੀ ਹੈ ਨਾ, ਕਬੱਡੀ ਆ ਜਿਹੜੇ ਜਿਹੜੇ ਝੋਲਾ ਚੁੱਕ ਰੈਫਰੀ ਹੈ ਨਾ, ਕੋਚ ਆ, ਉਹਨਾਂ ਨੇ ਕਬੱਡੀ ਦੀ ਡੰਡ ਲਾਤੀ ਆ।
ਹਾਂਜੀ ਹਾਂਜੀ। ਬਿਲਕੁਲ ਭਲਵਾਨ ਜੀ, ਸਹੀ ਗੱਲ ਹੈ।
ਕਬੱਡੀ ਹੈਗੀ ਯਾਰ, ਗੱਲ ਸੁਣ, ਕੋਈ ਵੀ ਚੀਜ਼ ਹੈ ਐਂਟਰਟੇਨਮੈਂਟ ਦਾ ਸਾਧਨ ਹੈ ਨਾ।
ਹਾਂਜੀ।
ਐਂਟਰਟੇਨਮੈਂਟ ਵੇਖਣ ਆਉਂਦੇ ਨਾ ਲੋਕੀ ਪਲੇਅਰ।
ਬਿਲਕੁਲ ਬਿਲਕੁਲ।
ਕੋਈ ਵੀ ਪਲੇਅਰ ਹੁੰਦਾ ਵੀ ਦੁਨੀਆ ਪਬਲਿਕ ਖੁਸ਼ ਕਿੱਦਾਂ ਹੁੰਦੀ ਹੈ, ਜਿਹੜੀ ਚੀਜ਼ ਤੇ ਜਿਹੜੀ ਕਬੱਡੀ ਦੇ ਰੌਲਾ ਪਊਗਾ, ਚਪੇੜਾਂ ਵੱਜਣਗੀਆਂ, ਕਿੰਨਾ ਨਜ਼ਾਰਾ ਆਉਂਦਾ ਨਾ, ਆਉਂਦਾ।
ਹਾਂਜੀ ਹਾਂਜੀ।
ਹੁਣ ਮੰਨ ਕੇ ਚੱਲ ਜਾਫੀ ਰੇਡਰ ਆਇਆ, ਜਾਫੀ ਨੇ ਗੁੱਟ ਫੜਿਆ, ਕੈਂਚੀ ਪਾਤੀ, ਪਬਲਿਕ ਖੁਸ਼ ਹੁੰਦੀ ਹੈ।
ਨਹੀਂ ਹੁੰਦੀ।
ਪਬਲਿਕ ਤੇ ਖੁਸ਼ ਹੁੰਦੀ ਨਾ, ਧੱਕਾ ਮੁੱਕੀ ਧੌਲ ਵੱਜੇ, ਕੋਈ ਨਾ ਕੁਝ ਹੋਵੇ ਹਨਾ, ਸੰਗਤ ਤੇ ਇਹੀ ਚੀਜ਼ ਵੇਖਣ ਆਉਂਦੀ।
ਜਿਹੜਾ ਅੱਗੇ ਹੋ ਕੇ ਜਾਂ ਮਾਰਦਾ ਲੱਤਾਂ ਸੁੱਤਾਂ ਮਾਰਿਆ।
ਤੇ ਜੇ ਆਪਾਂ ਉਹ ਵੀ ਚੀਜ਼ ਡੱਕਤੀ ਵੀ ਚਪੇੜ ਨਹੀਂ ਮਾਰਨੀ, ਇਦਾਂ ਨਹੀਂ ਕਰਨੀ, ਕਬੱਡੀ 'ਚ ਰਹਿ ਕੀ ਜਾਣਾ?
ਹਾਂਜੀ। ਬਿਲਕੁਲ ਭਲਵਾਨ ਜੀ।
ਰਹਿ ਤੇ ਕੱਖ ਨਹੀਂ ਗਿਆ। ਉਹ ਜਿੰਦਰ ਖਾਨੋ ਵਾਲੀ ਹੋਣੀ ਕਿੰਨੀਆਂ ਚਪੇੜਾਂ ਮਾਰਦਾ ਹੁੰਦਾ ਸੀ ਜਿੰਦਰ, ਤੇ ਪਾਲਾ ਜਦੋਂ ਨਵਾਂ ਨਵਾਂ ਆਇਆ, ਪਾਲਾ ਕਿੰਨੀਆਂ ਚਪੇੜਾਂ ਛੱਡਦਾ ਸੀ।
ਹੁਣ ਜਿਹੜੇ ਨਵੇਂ ਉਹਦੇ ਮਾੜੀ ਜਿਹੀ ਵਾਜੇ ਤੇ ਉਸੇ ਵੇਲੇ ਡਹਿ ਪੈਂਦੇ ਆ। ਛੱਡਦਾ ਭਲਵਾਨ ਜੀ, ਉਹਦਾ ਦਾ ਵੀ ਆ ਚਪੇੜ ਵਾਲਾ, ਥੱਲੋਂ ਮੂੰਹ 'ਚ ਮਾਰ ਕੇ ਥੱਲੇ ਜਦੋਂ ਕੱਢਦਾ ਸੀ।
ਆਹੋ ਆਹੋ, ਤੇ ਫਿਰ ਕੀ ਕਿਹੜੀ ਕਬੱਡੀ ਹੁਣ ਰਹਿ ਗਈ ਹੁਣ ਅਸਲ 'ਚ ਨਾ?
ਪੂਰੀ ਜ਼ੋਰ ਦੀ ਮਾਰਦਾ ਹੁੰਦਾ ਸੀ ਜਿੱਦਾਂ ਮਰਜ਼ੀ।
ਉਹ ਤਾਈਓ ਗੱਲ ਭਲਾ ਕੀ ਆ, ਹੁਣ ਜੇ ਚਪੇੜ ਮਾਰ ਦਿੰਦੇ ਨਾ ਤੇ ਉਸੇ ਵੇਲੇ ਉਹ ਸਾਰੇ ਪਲੇਅਰ ਐ ਕਰ ਲੱਗ ਪੈਂਦੇ।
ਹਾਂਜੀ। ਉਹ ਭਾਵੇਂ ਕਹਿਣਾ ਦੂਜੇ ਬਾਹਰੋਂ ਜ਼ਿਆਦੇ ਆਂਦੇ ਵੀ ਇਹ ਕੋਈ ਚਪੇੜ ਮਾਰਦੀ ਹੈ।
ਆ ਨਹੀਂ, ਐਵੇਂ ਹੀ ਪਤਾ ਹੀ ਨਹੀਂ ਨਾ।
ਹਾਂ।
ਜਿਹੜੇ ਬੋਰਨ ਹੈਗੇ ਦੋ ਹਜ਼ਾਰ ਤਿੰਨ ਚਾਰ ਦੇ, ਇਹਨਾਂ ਨੂੰ ਕੀ ਪਤਾ ਕਬੱਡੀ ਕੀ ਸੀ?
ਉਹ ਇਹ ਨੀ ਮੈਨੂੰ ਪਤਾ ਬੈਂਕ ਬੈਂਕ ਦਾ ਨੀ ਪਤਾ।
ਜਿਹੜੇ ਹੁਣ ਆ ਪਿਛਲੇ ਆ ਕਬੱਡੀ ਪਹਿਲਿਆਂ ਨੂੰ ਪਤਾ, ਜਿਹੜੇ
ਬਿਲਕੁਲ ਭਲਵਾਨ ਜੀ।
ਉਹ
ਅਹ, ਮੈਂ ਕਹਿੰਦਾ ਛਿਆਨਵੇਂ ਛਿਆਨਵੇਂ ਵਾਲੇ ਇਹਨਾਂ ਨੂੰ ਵੀ ਪਤਾ ਵਾ, ਜਿਹੜੇ ਪਿਛਲੇ ਥੋੜੇ ਸਾਨੂੰ ਤੇ ਚਲੋ ਪਤਾ ਹੀ ਪਤਾ ਕਬੱਡੀ ਕੀ ਆ, ਤੇ ਹੁਣ ਵਾਲਿਆਂ ਨੂੰ ਤੇ ਜਿਹੜੇ ਗਾਂਹ ਆਉਣੇ ਉਹਨਾਂ ਨੇ ਕਹਿਣਾ ਕਬੱਡੀ 'ਚ ਚਪੇੜ ਹੀ ਨਹੀਂ ਹੈਗੀ।
ਬਿਲਕੁਲ।
ਉਹ ਜਿੱਦਾਂ ਆਂਦੇ ਕੰਮੂ ਭਾਨੇ ਦੇ ਏਦਾਂ ਹੱਥ ਮਿਲਾਉਣ ਨਾਲੇ ਹੁੰਦਾ, ਨਾਲੇ ਹੱਥ ਹੱਥ ਉਹ ਤਾਂ ਆਪਾਂ ਚਪੇੜ ਨਹੀਂ ਮਾਰਨੀ ਆਂਦੇ, ਏਦਾਂ ਕਰਕੇ ਤੇ ਪਹਿਲੀ ਤੇ ਲਹੂ ਕੱਢ ਦੇਣਾ।
ਹਾਂ ਆਹੋ ਲੈ ਨਾਸਾ ਪਾੜ ਦਿੰਦਾ ਇਹਦੇ। ਹਾਂ, ਏਦਾਂ ਹੁੰਦਾ।
ਅਰੇ ਥਾਪੀਆ
ਹੁਣ ਨਾ ਸ਼ੇਰੇ, ਤੈਨੂੰ ਮੈਂ ਗੱਲ ਦੱਸਾਂ, ਹੁਣ ਕਈਆਂ ਪਲੇਅਰਾਂ ਨੂੰ ਇਹ ਨਹੀਂ ਪਤਾ ਵੀ ਫੈਲ ਕਿਹਨੂੰ ਕਹਿੰਦੇ ਆ ਕਬੱਡੀ ਦੇ ਵਿੱਚ, ਫੈਲ ਕਿਹਨੂੰ ਕਹਿੰਦੇ ਆ।
ਹਾਂਜੀ।
ਜ- ਜਾਂ ਮੈਨੂੰ ਦੱਸ ਦੇ ਸੁੱਖ, ਉਹਨਾਂ ਨੂੰ ਪਤਾ ਹੀ ਨਹੀਂ ਫੈਲ ਦਾ। ਆ ਫੈਲ ਹੁੰਦਾ ਗਿੱਬੀ ਮਾਰ ਦਿੰਦੇ ਨਾਸਾਂ ਤੇ।
ਆਹ ਜੀ ਬਾਤ।
ਲਾਖੜੀ ਨਹੀਂ ਹੁੰਦਾ, ਮੈਂ ਫੇਰ ਮਾਰਾਂ ਫਿਰ ਹੁਣ, ਮਾਰਾਂ ਫੇਰ ਹੁਣ।
ਆ ਆ ਫੈਲ ਮਾਰਾਂ, ਹਾਂ ਹਾਂ, ਉਹ ਸੁੱਟਦਾ ਹੀ ਫੈਲ ਮਾਰ ਕੇ ਹੁੰਦਾ।
ਸਹੀ ਗੱਲ।
ਇਹ ਕਿੱਥੇ ਜਾਣਾ ਕਿਹੜਾ ਨਹੀਂ ਕਾਬੂ ਦਾ ਸਪੀਡ ਜਾਂ ਮਾਰਾਂ ਫੇਰ ਹੁਣ ਫਿਰ।
ਹਾਂ, ਹੁਣ ਮੇਰੀ ਗੱਲ ਸੁਣ, ਹੁਣ ਥੋੜਾ ਜਿਹਾ ਜਿਸ ਤਰ੍ਹਾਂ ਮਰਜ਼ੀ ਜਿਸ ਤਰ੍ਹਾਂ ਉਹ ਹੁੰਦਾ ਸੀ, ਮੈਂ ਤੈਨੂੰ ਗੱਲ ਦੱਸਾਂ, ਇੱਕ ਰਾਹੀਂ ਉਹਨੂੰ ਖੜਾਇਆ ਜੱਸ ਚੌੜੇ ਵਾਲੇ ਨੂੰ ਉੱਥੇ, ਦੂਜਾ ਮਰਾ ਪੰਜ ਵੜ, ਇਹਨੇ ਕੁੱਟ ਕੁੱਟ ਕੇ ਨਾ ਤਿੰਨ ਜਾਣੇ ਵਿੱਚੇ ਹੀ ਪਲੇਅਰ, ਚੰਗੇ ਪਲੇਅਰ, ਉਹਨਾਂ ਦਾ ਮੈਂ ਨਾਂ ਨਹੀਂ ਲੈਣਾ ਹੁਣ, ਵਿੱਚੇ ਹੀ ਡੱਕ ਤੇ ਵਿੱਚੇ ਹੀ ਕੁੱਟ ਕੁੱਟ ਕੇ,
ਅੱਛਾ। ਅੱਛਾ।
ਮੈਂ ਵੀ ਇਹ ਚੀਜ਼ ਵੇਖੀ ਤਾਂ
ਇੰਨੀਆਂ ਇਹਦੀਆਂ ਹੱਥਾਂ ਚੱਲਦੇ ਸੀ ਨਾ ਇਹਦੇ, ਤੇ ਵਿੱਚੇ ਡੱਕਦੇ ਉਹਨੇ ਬੰਦੇ ਨੇ।
ਠੀਕ ਹਾਂਜੀ।
ਮੈਂ ਮਹਿਲ ਮਖਾਰੀ ਖੇਡਿਆ ਜੱਸ ਭਵਾਨ,
ਸਹੀ ਗੱਲ ਭਲਵਾਨ ਜੀ।
ਆਹੋ,
ਦੋਵੇਂ ਹੱਥਾਂ ਨਾਲ ਚਪੇੜਾ ਮਾਰਦਾ ਸੀ
ਉਦੋਂ
ਉਹ ਚੈਂਪੀਅਨਸ਼ਿਪ
ਤੇ ਗਰਾਊਂਡ
ਪਤਲਾ ਜਿਹਾ ਪਤਲਾ ਜਿਹਾ
ਤੇ ਮਾਰੀਆਂ ਇਹ।
ਬੋਲੀ ਸੀ
ਹੁੰਦਾ ਸੀ, ਪਤਲਾ ਜਿਹਾ, ਤੇ
ਹੂੰ।
ਤੇ ਟਾਈਮ ਉੱਥੇ ਹੀ ਜਾਂਦਾ ਸੀ ਰਾਜ ਜੀ।
ਚੀੜਾ ਚੀੜਾ ਇੰਨਾ ਜ਼ਿਆਦਾ ਸੀ ਨਾ, ਗਾੜੀ ਬੰਦੇ ਤੇ ਹਿਲਦਾ ਨਹੀਂ ਹੁੰਦਾ, ਤੇ ਮਾਰ ਮਾਰ ਕੇ ਚਪੇੜਾਂ ਦੇ ਵਿੱਚ ਹੀ ਡੱਕ ਦਿੰਦੇ ਸੀ ਬੰਦੇ ਉਦੋਂ।
ਬਿਲਕੁਲ।
ਉਹ ਨਹੀਂ ਯਾਰ, ਉਹ ਕਬੱਡੀ ਫਿਰ ਤੈਨੂੰ ਪਤਾ ਹੀ ਆ ਕਬੱਡੀ ਹੁਣ, ਉਹ ਕਬੱਡੀ ਹੁਣ ਨਾ ਤੈਨੂੰ ਝੋਲਾ ਛਾਪਾਂ ਨੇ ਕਰਤੀ ਹੈ, ਡੰਡ ਲਾਤੀ ਉਹਨਾਂ ਨੇ।
ਇੱਕ ਭਲਵਾਨ ਜੀ ਠੇਕੇਦਾਰ ਜੇ ਤੁਰੇ ਫਿਰਦੇ।
ਹਾਂ, ਨਹੀਂ ਨਹੀਂ, ਅਜੇ ਅਜੇ ਗਾਂਹ ਵੇਖੀ ਕਬੱਡੀ 'ਚ ਕੀ ਹੋਣਾ।
ਹਾਂਜੀ।
ਕਬੱਡੀ 'ਚ ਲੋਕਾਂ ਕਹਿਣਾ ਚਪੇੜ ਤੇ ਹੈਗੀ ਨਹੀਂ, ਇਹਨੂੰ ਗੇਮ ਬਾਹਲੀ ਸੋਲ ਜੀ ਬਣਾ ਦੇਣਾ ਵਾ, ਐ ਹੱਥ ਲਾ ਕੇ ਭੱਜ ਗਏ ਤੇ ਬਸ।
ਹੂੰ।
ਕਈ ਪਲੇਅਰ ਇਹੋ ਜਿਹੇ ਹੁੰਦੇ ਸੀ, ਜਿਸ ਤਰ੍ਹਾਂ ਪਲੇਅਰ ਹੁੰਦੇ ਉਹਨਾਂ ਦਾ ਦਾ ਹੀ ਚਪੇੜ ਮਾਰ ਕੇ ਹੁੰਦਾ ਸੀ ਜੱਫਾ ਪਾਉਂਦੇ, ਉਹਨਾਂ ਨੇ ਚਪੇੜ ਮਾਰਨਾ ਤੇ ਚਪੇੜ ਮਾਰ ਕੇ ਜ- ਜੱਫਾ ਪਾਉਣਾ।
ਹੁਣ ਭਲਵਾਨ ਜੀ ਰੇਡਰ ਵੀ ਰੇਅਰ ਕੇ ਨਹੀਂ ਆਉਂਦਾ ਨਾਲ ਜਿੱਦਾਂ। ਹਾਂਜੀ।
ਰੇਡਰ ਭੇੜ ਕੇ ਘੱਟ ਆਉਂਦੇ ਹੁਣ ਨਾਲ ਅੱਗੇ।
ਜਿਹੜਾ ਬਲਕਾਰਾ ਪਾਣੀ ਸ਼ਿਕਾਰ ਵਾਲਾ ਤੇ ਇਹਦੀ ਕਿੱਟ 'ਚ ਹਮੇਸ਼ਾ ਹੀ ਨਾ ਉਸਤਾਦ ਰੂਮ ਪੱਕਾ ਹੀ ਹੁੰਦਾ ਹੈ ਜਾਂ ਨਾ ਨਾ ਗਿਆ ਗੱਡੀ।
ਆਹੋ ਆਹੋ ਤੇ ਭਜਾ ਭਜਾ ਹੁੰਦਾ ਸੀ ਗੁਰਦਾਸਪੁਰੀਆ, ਤੇ ਉਹ ਚਪੇੜ ਮਾਰ ਕੇ ਖੁੱਚ ਚੁੱਕਦਾ ਹੁੰਦਾ ਸੀ।
ਹਾਂ
ਠੀਕ ਹੈ।
ਉਹਨੇ ਚਪੇੜ ਮਾਰਨੀ, ਇੰਨੀ ਜ਼ੋਰ ਦੀ ਚਪੇੜ ਮਾਰਦਾ ਸੀ ਤੇ ਖੁੱਚ ਚੁੱਕਦਾ ਸੀ। ਹੁਣ ਮੈਂ ਹੁਣ ਮੈਂ ਉਹਨੂੰ ਵੇਖਿਆ ਨਹੀਂ ਖੇਡਦੇ ਨੂੰ ਹਫਸ਼ੀ ਨੂੰ, ਕਹਿੰਦੇ ਹਫਸ਼ੀ ਜਿੰਨੀਆਂ ਚਪੇੜਾਂ ਇੱਕ ਰੇਡ 'ਚ ਹੀ ਮਾਰ ਦਿੰਦਾ ਸੀ, ਲੋਕੀ ਤੇ ਮਹੀਨੇ 'ਚ ਨਹੀਂ ਮਾਰਦੇ ਹੋਣੇ
ਅੱਛਾ। ਸਹੀ।
ਜਿੰਨੀ ਚਪੇੜ ਉਹ ਵਰਾਉਂਦਾ ਸੀ।
ਕਹਿੰਦੇ
ਤੇ ਹੁਣ
ਸਖਰਾਜ
ਬਲਕਾਰੇ ਭਲਵਾਨ ਦਾ
ਸਗਰਾਜ,
ਸਖਰਾਜ ਉਸੇ
ਮੈਚ ਵੇਖਣ ਦਿਆਂ ਇੱਧਰ ਪਿੰਡ ਵਾਰ ਦਾ, ਉਹ ਚ ਮਾਰਦਾ ਚਪੇੜਾਂ ਬੜੀਆਂ।
ਤੇ ਹੁਣ ਤੂੰ ਗੱਲ ਸੁਣ ਵੀ ਉਹ ਬੰਦੇ ਜਿਹੜੇ ਅਹ, ਕਬੱਡੀ ਇੰਨੀ ਇੰਨੀ ਖੇਡ ਗਏ ਉਹਨੇ, ਰਾਣੇ ਵਾਂਝ ਵਰਗੇ ਕਿੰਨੀ ਚਪੇੜ ਵਰਾਉਂਦੇ ਸੀ, ਤੇ ਉਹ ਉਹਨਾਂ ਨੂੰ ਹੀ ਫਿਰ ਉਹ ਆਪਾਂ ਕਹਿ ਦਈਏ ਵੀ ਉਹਨਾਂ ਨੂੰ ਜਾਂਚ ਨਹੀਂ ਸੀ ਕਬੱਡੀ ਦੀ
ਹਾਂਜੀ।
ਆਹ ਉਹ ਨਹੀਂ ਉਦੋਂ ਪਤਾ ਨੀ ਕਿਹੜਾ ਆਪਣਾ
ਹੈਂ।
ਸਹੀ ਗੱਲ।
ਹਾਂ, ਹੁਣ ਕੱਲ ਮੈਂ ਨਾਂ ਨਹੀਂ ਲੈਣਾ, ਕੱਲ ਉਹ ਦੂਜਾ ਮਰਾ, ਮੈਂ ਉਹਨੂੰ ਕਿਹਾ ਫਿਰ ਕੀ ਹੋਇਆ ਚਪੇੜ ਵੱਜ ਗਈ, ਤੇ ਇੱਕ ਉਹਨਾਂ ਦਾ ਗਿਆਨੀ ਜਿਹਾ ਆਏ ਤੂੰ ਵੀ ਮਾਰਦਾ ਨਾ ਲੈ, ਮੈਂ ਇੱਕ ਚਪੇੜ ਹੀ ਮਾਰੀ ਆ, ਹੋ ਕੀ ਗਿਆ ਨਾ ਐ।
ਦੁਆਬੇ ਦਾ ਪਲੇਅਰ ਸੀ।
ਮੈਂ ਕੋ ਤੂੰ ਡੱਕਣਾ ਹੈ ਤੇ ਤੂੰ ਕਹਿੰਦਾ, ਮੈਂ ਕਿਹਾ ਮੈਂ ਤੇ ਨਹੀਂ ਡੱਕਣਾ, ਮੈਂ ਤੇ ਕਹਿਣਾ ਮਾਰੋ ਵੀ ਸੰਗਤ ਵੇਖਣਾ ਹੀ, ਚਪੇੜਾ ਹੀ ਵੇਖਣਾ ਹੀ, ਹੋਰ ਕੀ ਵੇਖਣਾ ਹੀ ਵੀ ਡੱਕਾ।
ਹਾਂ। ਬਿਲਕੁਲ।
ਮੈਂ ਡੱਕਾ ਕੀ ਕੀ ਉਹਨੇ ਤੇਰੇ ਕਾਚੂ ਮਾਰਤਾ ਕਿ ਇਦਾਂ ਤੂੰ ਕਿਰਪਾਨ ਮਾਰਤੀ ਉਹਦੇ? ਚਪੇੜ ਉਹਨੇ ਮਾਰੀ, ਚਪੇੜ ਉਹਨੇ ਮਾਰਤੀ, ਗੱਲ ਮੁੱਕ ਗਈ ਹਨਾ। ਲੜਨ ਦਾ ਤੇ ਫਾਇਦਾ ਹੀ ਨਹੀਂ ਕੋਈ। ਜੇ ਮੰਨ ਕੇ ਚੱਲ ਮੈਂ ਆ, ਮੰਨ ਕੇ ਚੱਲ ਵੀ ਤੁਸੀਂ ਉਹਦੇ ਮਾਰਦੇ, ਉਹਨੇ ਉਹਦੇ ਮਾਰਤੀ, ਬਸ ਓਕੇ ਆ। ਇਹ ਹੁਣ ਅਸਲ 'ਚ ਨਾ ਭਲਾ ਕੀ ਚੱਕਰ ਹੋ ਗਿਆ, ਦੋ ਆ ਹੁਣ ਆਪਣੀ ਟੀਮ ਚੱਲੀ ਹੈ ਨਾ, ਇਹਦੇ ਇਹਨੂੰ ਜਦੋਂ ਅਸੀਂ ਨਵੇਂ ਨਵੇਂ ਰਲੇ ਨਾ ਕੱਦੀ ਦੇ ਨਾਲ, ਤੇ ਇੰਨੀ ਕੁੱਟ ਪੈਂਦੀ ਹੁੰਦੀ ਸੀ ਤੇ ਡਰਦਿਆਂ ਨੇ ਮੰਨ ਕੇ ਚੱਲ ਵੀ ਡਰ ਆਉਣਾ ਮਨ 'ਚ ਵੀ ਇਹ ਬੰਦਾ ਚਪੇੜਾ ਮਾਰਦਾ, ਤੇ ਜਾਣਾ ਵੀ ਪੈਣਾ ਉੱਤੇ ਲੱਗਣ ਨੂੰ, ਤੇ ਕਿਹਨੂੰ ਕਵਾਂਗੇ, ਕੀ ਕਵਾਂਗੇ, ਮੈਂ ਨਹੀਂ ਜਾਣਾ।
ਹਾਂਜੀ। ਠੀਕ। ਹਾਂਜੀ। ਸਹੀ ਗੱਲ।
ਜੇ ਉਹਨੇ ਕਹਿਣਾ ਜਾਣਾ ਤੇ ਕਬੱਡੀ ਕਿਉਂ ਖੇਡਦਾ, ਉਹਨੇ ਛੱਡ ਦੇਣੀ ਹੈ ਤੇ ਫਿਰ ਆ ਕੇ ਕਹਿਣਾ, ਆ ਕੇ ਕਹਿਣ ਜੋਗੇ ਵੀ ਨਹੀਂ ਵੀ ਤੇਰੇ ਚਪੇੜਾਂ ਹੀ ਵੱਜਣੀਆਂ, ਹੋਰ ਕੀ ਹੋਣਾ।
ਆਹ
ਉਧਰੋਂ ਵੀ ਡਰ ਤੇ ਉਧਰੋਂ ਵੀ ਡਰ।
ਤੇ ਗਿੰਦਰ ਭਾਨ ਦੱਸਦਾ ਆਂਦਾ ਕਦੀ ਭਾਨ ਹਫ਼ਤਾ ਕਿਤੇ ਜੱਫਾ ਲਾਉਣੀ ਆਂਦਾ ਨਹੀਂ ਸਾਨੂੰ।
ਆਹ
ਆਂਦਾ ਜੱਫਾ ਹਫ਼ਤਾ ਕਹਿੰਦਾ ਇੰਨਾ ਕੁੱਟੋ ਵੀ ਹਫ਼ਤੇ ਬਾਅਦ ਆਪੇ ਡਿੱਗਣ ਤੁਹਾਡੇ ਗਾੜੀ।
ਆਪੇ ਡਿੱਗਣ ਆ ਆ
ਠੀਕ ਠੀਕ।
ਆਂਦਾ ਹਫ਼ਤਾ ਕੁੱਟਣੇ ਆ, ਫੜਨਾ ਨਹੀਂ ਕੋਈ।
ਵੇਖ ਹੁਣ ਹੁਣ ਗੱਲ ਵੇਖ ਕਿ ਹੁਣ ਜੇ ਕਿਸੇ ਨੂੰ ਕਹਿ ਦਿੰਦਾ ਨਾ ਚਲੋ ਓਦਾਂ ਗਾਲ ਗੂਲ ਕੱਢ ਦੇਈਦੀ ਵੀ ਓਦਾਂ ਹੀ ਪ੍ਰੇਮ ਨਾਲ ਹੀ ਕਿ ਤਕੜਾ ਜਾ ਭੈਣ ਚੋ ਫਲਾਣ ਹੋ ਜਾ, ਏਦਾਂ ਜਾਣਾ ਤਕੜਾ ਜਾ, ਤੇ ਹੁਣ ਇਹ ਗੁੱਸਾ ਕਰਦੇ ਆ ਕਿ ਤੁਸੀਂ ਤੁਸੀਂ ਇਹ ਚੀਜ਼ਾਂ ਕਹਿੰਦੇ ਜੇ ਵੀ।
ਹਾਂਜੀ।
ਤੇ ਮੈਂ ਕਹਿੰਦਾ ਨਾ ਭਲਵਾਨਾ, ਜਦੋਂ ਮੈਂ ਜਾਂਦਾ ਨਾ ਜੱਫਾ ਲੱਗਣ ਤੇ ਮਗਰੋਂ ਹੱਲਾ ਸ਼ੇਰੀ ਗਾਲ ਜੀ ਕੱਢਿਆ ਕਰੇ ਕਰਾਂ ਹਨਾ, ਵੀ ਬੰਦਾ ਬੂਸਟ ਹੁੰਦਾ, ਤਕੜਾ ਹੁੰਦਾ
ਹਾਂਜੀ ਹਾਂਜੀ। ਇਹ ਭਲਵਾਨ ਜੀ ਉਦਾਂ ਪੈਟ ਜੀਆਂ ਆਪਾਂ ਜਿੰਨੀਆਂ ਗਾਲਾਂ ਕੱਢਦੇ ਆ, ਕਹਿ ਹੀ ਦਿੰਦੇ ਨਾਰਮਲ ਆਪਾਂ।
ਹਨਾ। ਆਹੋ, ਤੇ ਉਹ ਤੇ ਚਲੋ ਉਹ ਤੇ ਨਾਰਮਲ ਆਪਣੇ ਲਾ ਲਓ ਕਿ ਇੱਕ ਆਪਣੀ ਸੱਭਿਆਚਾਰ ਹੀ ਉਹੋ ਜਿਹਾ ਨਾ, ਤੇ ਆਪਾਂ ਗਾਲ ਗਾਲ ਦਿਲੋਂ ਥੋੜੀ ਕਰਦੇ, ਇੱਕ ਆਪਣਾ ਔਰਾ ਹੀ ਉਦਾਂ ਦਾ ਸ਼ੁਰੂ ਤੋਂ ਮਾਹੌਲ ਹੀ ਚੱਲਦਾ ਆਉਂਦਾ ਗਾਲਾਂ ਜੀਆਂ ਵਾਲਾ, ਤੇ ਲੋਕੀ ਹੁਣ ਹੁਣ ਗੁੱਸਾ ਕਰਨ ਲੱਗ ਪਏ ਨਵੇਂ ਪਲੇਅਰ।
ਹਾਂ। ਬਿਲਕੁਲ ਹਾਂਜੀ। ਹਾਂਜੀ। ਬਿਲਕੁਲ।
ਹੁਣ ਕਿਰਪਾ ਹੋ ਜਾਂਦੀ ਵਾਹਿਗੁਰੂ ਦੀ।
ਹਾਂਜੀ।
ਮੈਂ ਇੱਕ ਹਾਂ ਥੋੜਾ ਜਿਹਾ ਜਵਾਨ, ਤੇ ਜਦੋਂ ਮੈਂ ਜਵਾਨ ਹਾਂ ਤੇ ਮੈਂ ਮੰਨ ਕੇ ਚਲੋ ਕਿ ਚਾਰ ਪੰਜ ਮਹੀਨੇ ਕੁੱਟ ਕੱਟ ਜੀ ਖਾਧੀ ਆ ਥੋੜੀ ਜੀ, ਉਸ ਤੋਂ ਬਾਅਦ ਚ ਮੈਂ ਇੱਕੇ ਦਮ ਹੋ ਗਿਆ ਜ਼ਿਆਦਾ ਤਕੜਾ, ਵੀ ਇੱਕੇ ਦਮ ਹੀ ਮਹਾਰਾਜ ਨੇ ਕਿਰਪਾ ਕੀਤੀ ਤੇ ਮੇਰਾ ਭਾਰ ਭੂਰ ਵੱਧ ਗਿਆ ਤੇ ਮੈਂ ਤਕੜਾ ਹੋ ਗਿਆ।
ਹਾਂਜੀ ਹਾਂਜੀ। ਠੀਕ। ਠੀਕ। ਠੀਕ।
ਫਿਰ ਜਿਹੜੇ ਨਾਰਮਲ ਪਲੇਅਰ ਸੀ ਨਾ, ਉਹ ਉਹ ਮੇਰੇ ਤੋਂ ਮੇਰੇ 'ਚ ਜਾਨ ਜ਼ਿਆਦੀ ਸੀ, ਤੇ ਉਹ ਫਿਰ ਮੇਰੇ ਨਾਲ ਨਹੀਂ ਲੱਗਦੇ, ਮੇਰੇ ਤੋਂ ਭੱਜਣ ਲੱਗ ਪਏ ਦੂਰ।
ਤੇ ਉਹਦੇ ਕਰਕੇ ਮੇਰਾ ਬਚਾਅ ਹੋ ਗਿਆ।
ਸਹੀ ਹੈ।
ਤੇ ਜਿਹੜਾ ਮੀਡੀਅਮ ਹੁੰਦਾ ਸੀ, ਇੱਕੋ ਜਿਹਾ ਹੁੰਦਾ ਸੀ, ਉਹ ਉਹਦੇ ਜ਼ਿਆਦੀਆਂ ਪੈਂਦੀਆਂ ਹੁੰਦੀਆਂ ਸੀ। ਵੀ ਹਾਂ, ਵੀ ਜਿਹਦੇ ਨਾਲ ਚੱਕਰ ਰਲਦੇ ਸੀ ਨਾ ਇੱਕ ਦੂਜੇ ਦੇ, ਉਹਨੂੰ ਜ਼ਿਆਦੀ ਵਰਦੀ ਸੀ ਚਪੇੜ।
ਉਹਨਾਂ ਚੱਕਰ ਰਲ ਜਾਂਦੇ ਨਾ ਪੈਰਾਂ ਦੇ। ਹਾਂ।
ਜੇ ਮੈਨੂੰ ਚਪੇੜ ਮਾਰਦਾ, ਉਹਨੂੰ ਪਤਾ ਜੇ ਇਹਨੂੰ ਚਪੇੜ ਮਾਰੀ ਇਹਨੇ ਬਾਹਾਂ ਨਾਲ ਵੱਲ ਲੈਣਾ, ਆਹ ਚੀਜ਼ ਵੀ ਇਹ ਤੋਂ ਦੂਰ ਭੱਜ ਗਏ, ਆਹ ਚੀਜ਼ ਹੋ ਗਈ, ਮੈਂ ਤਾਂ ਬਚਾਅ ਹੋ ਗਿਆ ਮੇਰਾ ਵਾਹਿਗੁਰੂ ਵੱਲੋਂ, ਨਹੀਂ ਤੇ ਉਦਾਂ ਬੜੀ ਚਪੇੜ ਵਰਦੀ ਰਹੀ ਹੈ।
ਹਾਂਜੀ। ਸਹੀ।
ਬਲਵਿੰਦਰ ਸਿੰਘ ਜੀ ਸੈਕਟਰੀ ਸਾਹਿਬ ਅਤੇ ਸਾਡੇ ਹਰਪ੍ਰੀਤ ਸਿੰਘ ਜੀ ਮੈਂਬਰ, ਗੁਰਮੇਜ ਸਿੰਘ ਜੀ, ਸਾਹਿਬ ਸਿੰਘ ਜੀ, ਗੁਰਵਿੰਦਰ ਸਿੰਘ ਜੀ ਬਿੱਲੂ ਯੂਏਈ।
ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਦੇ ਨੰਬਰ ਨੇ ਜੀ ਤੀਹ ਤੇ ਤੋਤਾ ਸਿੰਘ ਵਾਲੇ ਦੇ ਨੰਬਰ ਨੇ ਜੀ ਸਾਢੇ ਚਾਲੀ। ਇਹ ਸਕੋਰ ਹੈ ਜੀ।
ਮੇਰੇ ਵੀਰੋ, ਸਰਦੂਲ ਸਿੰਘ ਦੇ ਪੁੱਤਰ ਦਾ, ਪਰ Frandipuria ਗੋਪੀ ਵੀਰ ਆਪਣੇ ਸਾਥੀ ਖਿਡਾਰੀ ਦਾ, ਆਪਣੀ ਟੀਮ ਦੇ ਮਹਾਨ ਜਾਫੀ ਜਿਹੜਾ ਅੱਚੀ ਉੱਪਰ ਪਿੰਡ ਦਾ, ਉਹਦਾ ਮਾਨ ਸਨਮਾਨ ਕਰਵਾ ਰਿਹਾ ਹੈ। ਇਹ ਕਵਰ ਮੁਸ਼ਲ ਦੇ ਮਾਨ ਸਨਮਾਨ ਕੀਤਾ ਹੈ।